ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬੜੇ ਮਹੱਤਵਪੂਰਨ ਘਟਨਾ ਦੇ ਬਾਰੇ ਦੇ ਵਿੱਚ ਗੱਲ ਕਰਨੀ ਹੈ, ਜਿਹੜੀ ਪੰਜਾਬ ਦੀ ਧਰਤੀ ਦੇ ਉੱਤੇ ਉੱਨੀ ਸੌ ਤਰਵੰਜਾ ਈਸਵੀ ਦੇ ਵਿੱਚ ਵਾਪਰੀ ਸੀਗੀ, ਜਦੋਂ ਉਸ ਵਕਤ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਬੋਲਣ ਨਹੀਂ ਦਿੱਤਾ ਗਿਆ ਸੀਗਾ ਜੇ। ਉਹਨਾਂ ਦੇ ਸਾਹਮਣੇ ਮਾਈਕ ਸੀ ਜਿਹੜਾ ਉਹ ਖਿੱਚ ਲਿਆ ਗਿਆ ਸੀ ਤੇ ਉਹਨਾਂ ਨੂੰ ਬੇਰੰਗ ਖੱਤ ਵਾਂਗ ਹੀ ਵਾਪਸ ਜਾਣਾ ਪਿਆ ਸੀ। ਇਹ ਕਾਰਨ ਕੀ ਸਨ, ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਜਿਹੜੇ ਵੀ ਇਤਿਹਾਸ ਦੇ ਵਿਦਿਆਰਥੀ ਨੇ ਜਾਂ ਜਿਨ੍ਹਾਂ ਨੇ ਥੋੜ੍ਹਾ ਬਹੁਤਾ ਵੀ ਇਤਿਹਾਸ ਨੂੰ ਪੜ੍ਹਿਆ, ਉਹ ਇਸ ਗੱਲ ਤੋਂ ਤੇ ਬੜੀ ਭਲੀ ਭਾਂਤ ਜਾਣੂ ਹੀ ਨੇ ਕਿ ਮੁਲਕ ਦੀ ਆਜ਼ਾਦੀ ਤੋਂ ਪਹਿਲਾਂ ਵੀ ਇੱਥੋਂ ਦੇ ਲੀਡਰਸ਼ਿਪ ਨੇ ਸਿੱਖਾਂ ਦੇ ਨਾਲ ਸਮੇਂ-ਸਮੇਂ ਦੇ ਉੱਤੇ ਇਹੋ ਜਿਹੇ ਵਿਚਾਰ ਸਾਂਝੇ ਕੀਤੇ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਿੱਖਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਸੀ ਕਿ ਜਿੰਨਾ ਅਹਿਮ ਯੋਗਦਾਨ ਉਹਨਾਂ ਨੇ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਅਦਾ ਕੀਤਾ ਹੈ, ਸਮੁੱਚਾ ਭਾਰਤ ਉਹਨਾਂ ਦਾ ਆਦਰ ਸਤਿਕਾਰ ਕਰਦਿਆਂ ਹੋਇਆਂ ਉੱਤਰੀ ਖਿੱਤੇ ਦੇ ਵਿੱਚ ਇੱਕ ਇਹੋ ਜਿਹਾ ਇਲਾਕਾ ਉਹਨਾਂ ਨੂੰ ਰਹਿਣ ਦੇ ਲਈ ਦੇਵੇਗਾ ਜਿੱਥੇ ਉਹ ਆਪਣੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਸਮਾਂ ਬਦਲ ਗਿਆ, ਹਾਲਾਤ ਬਦਲ ਗਏ, ਕੀਤੇ ਹੋਏ ਵਾਅਦੇ ਤੋਂ ਇਹ ਲੋਕ ਮੁੱਕਰ ਗਏ। ਮੁੱਕਰਨਾ ਵੈਸੇ ਉਹਨਾਂ ਦੀ ਫਿਤਰਤ ਦੇ ਵਿੱਚ ਹੀ ਹੈ। ਪੁਰਾਣਾ ਇਤਿਹਾਸ ਹੈ ਜਿਹੜਾ ਉਹ ਘਟਨਾਵਾਂ ਦੇ ਨਾਲ ਭਰਿਆ ਪਿਆ ਹੈ। ਇਸ ਮੁਲਕ ਦਾ ਸਭ ਤੋਂ ਪਹਿਲਾ ਰਾਜਸੀ ਕੈਦੀ ਹੈ ਜਿਹੜਾ, ਉਹ ਵੀ ਇੱਕ ਸਿੱਖ ਹੈ, ਮਾਸਟਰ ਤਾਰਾ ਸਿੰਘ। ਫਿਰ ਇਹੋ ਜਿਹੀ ਗੱਲ ਤੁਰੀ ਕਿ ਜਿਹੜੀਆਂ ਮਿਨੋਰਟੀਜ਼ ਨੇ ਜਾਂ ਕੌਮੀ ਪਛਾਣਾਂ ਨੇ, ਉਹਨਾਂ ਨੂੰ ਬਚਾਉਣ ਦੇ ਵਾਸਤੇ ਜ਼ੁਬਾਨਾਂ ਦੇ ਆਧਾਰ ਦੇ ਉੱਤੇ ਸੂਬਿਆਂ ਦਾ ਪੁਨਰਗਠਨ ਕੀਤਾ ਜਾਏ। ਇਸ ਲਹਿਰ ਨੂੰ ਤੋਰਨ ਦੇ ਵਿੱਚ ਆਂਧਰਾ ਸੂਬੇ ਦਾ ਸਿਰਜਕ ਜਿਹੜਾ ਮੰਨਿਆ ਜਾਂਦਾ ਹੈ ਸ਼੍ਰੀ ਰਮੁਲੂ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਸੀਗਾ ਜੀ। ਉੱਨੀ ਸੌ ਅਠਤਾਲੀ ਦੇ ਵਿੱਚ ਹੀ ਉਹਨਾਂ ਨੇ ਇਸ ਗੱਲ ਨੂੰ ਲੈ ਕੇ ਐਜੀਟੇਸ਼ਨ ਸ਼ੁਰੂ ਕੀਤੀ ਸੀ ਵੀ ਜਿਹੜੀ ਮਦਰਾਸ ਪ੍ਰੈਜ਼ੀਡੈਂਸੀ ਹੈਗੀ ਆ, ਜਿਹਦੇ ਵਿੱਚ ਤੇਲਗੂ ਤੇ ਤਾਮਿਲ ਦੋਨੇ ਹੀ ਆਪਣਾ ਹੱਕ ਜਤਾਉਂਦੇ ਆ, ਉਹਦੇ ਵਿੱਚੋਂ ਤੇਲਗੂ ਨੂੰ ਹਿੱਸਾ ਦੇ ਕੇ ਅਲੱਗਾ ਕਰ ਦਿੱਤਾ ਜਾਏ ਤੇ ਤੇਲਗੂ ਰਾਸ਼ਟਰ ਹੈ ਜਿਹੜਾ ਆਂਧਰਾ ਪ੍ਰਦੇਸ਼ ਉਹ ਬਣਾ ਦਿੱਤਾ ਜਾਏ। ਸ਼੍ਰੀ ਰਮੁਲੂ ਮਹਾਤਮਾ ਗਾਂਧੀ ਦੇ ਬਹੁਤ ਪੱਕੇ ਸ਼ਾਗਿਰਦ ਸਨ ਜੀ। ਮਹਾਤਮਾ ਗਾਂਧੀ ਦੇ ਕਹਿਣ ਉੱਤੇ ਉਹਨਾਂ ਨੇ ਇਹ ਐਜੀਟੇਸ਼ਨ ਵਾਪਸ ਲੈ ਲਈ ਸੀ, ਪਰ ਉਦੋਂ ਬਾਅਦ ਦੇ ਵਿੱਚ ਇਹ ਮਸਲਾ ਭਖਦਾ ਰਿਹਾ। ਉਹ ਸਮੇਂ-ਸਮੇਂ ਦੇ ਉੱਤੇ ਇਸ ਬਾਰੇ ਦੇ ਵਿੱਚ ਗੱਲਬਾਤ ਚਰਚਾ ਕਰਦੇ ਰਹੇ ਜੀ। ਫਿਰ ਤਕਰੀਬਨ ਤੁਸੀਂ ਕਹਿ ਲਓ ਉੱਨੀ ਸੌ ਬਵੰਜਾ ਈਸਵੀ ਦੇ ਵਿੱਚ ਉਹਨਾਂ ਨੇ ਐਜੀਟੇਸ਼ਨ ਸੀਗੀ ਜਿਹੜੀ ਭੁੱਖ ਹੜਤਾਲ ਦੇ ਰੂਪ ਦੇ ਵਿੱਚ ਵਿੱਢ ਦਿੱਤੀ। ਪਹਿਲੇ ਦੋ ਕੁ ਹਫ਼ਤੇ ਤੇ ਉਹਨਾਂ ਦੇ ਵੱਲ ਕੋਈ ਖਾਸ ਤਵੱਜੋ ਨਾ ਦਿੱਤੀ ਇਸ ਭਾਰਤ ਦੀ ਜਿਹੜੀ ਵੱਡੀ ਲੀਡਰਸ਼ਿਪ ਸੀ ਉਸ ਨੇ, ਪਰ ਉਦੋਂ ਬਾਅਦ ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਇਹਨਾਂ ਤੱਕ ਪਹੁੰਚ ਬਣਾਈ ਵੀ ਅਸੀਂ ਜਿਹੜੀਆਂ ਤੁਹਾਡੀਆਂ ਮੰਗਾਂ ਉਹਨਾਂ ਨੂੰ ਜ਼ਰੂਰ ਪੂਰਾ ਕਰ ਦਿਆਂਗੇ। ਪਰ ਸ਼੍ਰੀ ਰਮੁੱਲੂ ਕਿਉਂਕਿ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸਨ, ਇਹਨਾਂ ਦੀ ਖਸਲਤ ਨੂੰ ਪਹਿਚਾਣਦੇ ਸਨ, ਉਹ ਕਹਿਣ ਲੱਗੇ ਵੀ ਮੈਨੂੰ ਗੱਲੀਂ ਬਾਤੀਂ ਕੁਛ ਨਹੀਂ ਚਾਹੀਦਾ ਗਾ, ਨਾ ਲਿਖਤੀ ਰੂਪ ਦੇ ਵਿੱਚ, ਮੈਨੂੰ ਤੇ ਧਰਤੀ ਦੀ ਹਿੱਕ ਤੇ ਆਂਧਰ ਪ੍ਰਦੇਸ਼ ਬਣਿਆ ਚਾਹੀਦਾ ਹੈ ਬਸ। ਨਿਸ਼ਾਨਦੇਹੀ ਕਰੋ, ਸਾਨੂੰ ਅਲੱਗਾ ਕਰੋ, ਸਾਡੀ ਜ਼ੁਬਾਨ ਦਾ ਸਾਨੂੰ ਖਿੱਤਾ ਚਾਹੀਦਾ ਤਾਂ ਕਿ ਅਸੀਂ ਆਪਣੀ ਕੌਮੀਅਤ ਨੂੰ ਉਹਦੇ ਵਿੱਚ ਸੁਰੱਖਿਅਤ ਰੱਖ ਸਕੀਏ। ਸੋ ਸ਼੍ਰੀ ਰਮੁੱਲੂ ਜਿਹੜੇ ਸੀਗੇ ਆਂਧਰਾ ਪ੍ਰਦੇਸ਼ ਦੀ ਖਾਤਰ ਤਕਰੀਬਨ ਛਪੰਜਾ ਸਤਵੰਜਾ ਦਿਨ ਦੀ ਭੁੱਖ ਹੜਤਾਲ ਕਰਕੇ ਇਸ ਸੰਸਾਰ ਤੋਂ ਚਲਾਣਾ ਕਰ ਜਾਂਦੇ ਆ। ਦੰਗੇ ਵੀ ਹੋਏ, ਕਾਫੀ ਜ਼ਿਆਦਾ ਭੜਕਾਹਟ ਵੀ ਪੈਦਾ ਹੋਈ। ਅਖੀਰ ਦੇ ਉੱਤੇ ਜਸਟਿਸ ਵਾਂਚੂ ਇੱਕ ਮੈਂਬਰੀ ਕਮਿਸ਼ਨ ਆ ਜਿਹੜਾ ਉਹ ਨਿਸ਼ਚਿਤ ਕਰ ਦਿੱਤਾ ਗਿਆ ਤੇ ਮਦਰਾਸ ਦੇ ਵਿੱਚੋਂ ਤੇਲਗੂ ਬੋਲਦਾ ਇਲਾਕਾ ਜਿਹੜਾ ਸੀਗਾ ਉਹ ਕੱਢ ਕੇ ਆਂਧਰ ਪ੍ਰਦੇਸ਼ ਹੈ ਜਿਹੜਾ ਉਹ ਬਣਾਇਆ ਗਿਆ। ਹੁਣ ਇੱਧਰ ਪੰਜਾਬ ਦੇ ਵਿੱਚ ਵੀ ਇੱਕ ਐਜੀਟੇਸ਼ਨ ਤੁਰੀ। ਸਿੱਖ ਇਲਾਕਾ ਮੰਗ ਨਹੀਂ ਸਕਦੇ ਸਨ ਤੇ ਜਿਹੜੀ ਪੰਜਾਬੀ ਸੂਬੇ ਦੀ ਐਜੀਟੇਸ਼ਨ ਸੀਗੀ ਉਹ ਸ਼ੁਰੂ ਕੀਤੀ ਗਈ ਹੈ। ਹੁਣ ਪੰਜਾਬ ਦੇ ਅੰਦਰ ਵੀ ਆਪਾਂ ਨੂੰ ਪਤਾ ਹੈ, ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਉਹ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੋਣਗੇ ਕਿ ਪੰਜਾਬ ਦੇ ਨਾਲ ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ ਬਾਅਦ ਕੁਝ ਇਲਾਕੇ ਇਹੋ ਜਿਹੇ ਟੁੰਗ ਦਿੱਤੇ ਗਏ ਸਨ ਜਿਨ੍ਹਾਂ ਦਾ ਨਾ ਤੇ ਸੱਭਿਆਚਾਰਕ ਤੌਰ ਉੱਤੇ, ਨਾ ਬੋਲੀ ਦੇ ਤੌਰ ਉੱਤੇ, ਨਾ ਰਹੁ ਰੀਤਾਂ ਰਸਮਾਂ ਰਿਵਾਜਾਂ ਦੇ ਤੌਰ ਦੇ ਉੱਤੇ ਪੰਜਾਬ ਦੇ ਨਾਲ ਕੋਈ ਸੰਬੰਧ ਸੀਗਾ ਜੀ। ਸੋ ਪੰਜਾਬੀ ਸੂਬੇ ਦੀ ਐਜੀਟੇਸ਼ਨ ਨੇ ਹੌਲੀ-ਹੌਲੀ ਪ੍ਰਚੰਡ ਰੂਪ ਲੈਣਾ ਸ਼ੁਰੂ ਕੀਤਾ। ਇਸੇ ਸਮੇਂ ਦੇ ਵਿੱਚ ਜਦੋਂ ਇਹ ਘਟਨਾ ਵਾਪਰੀ ਸ਼੍ਰੀ ਰਮੁੱਲੂ ਦੀ ਬਲੀਦਾਨ ਵਾਲੀ ਤੇ ਆਂਧਰਾ ਪ੍ਰਦੇਸ਼ ਬਣਨ ਵਾਲੀ, ਇਹਨੇ ਉਸ ਵਕਤ ਪੈਪਸੂ ਦੇ ਇਲਾਕੇ ਦੇ ਵਿੱਚ ਸਰਗਰਮ ਜਿਹੜਾ ਅਕਾਲੀ ਦਲ ਸੀਗਾ ਉਹਨੂੰ ਇੱਕ ਨਵਾਂ ਰਾਹ ਦਿਖਾਇਆ। ਅਸਲ ਦੇ ਵਿੱਚ ਜਦੋਂ ਅੰਗਰੇਜ਼ ਭਾਰਤ ਛੱਡ ਕੇ ਗਏ, ਇੱਕ ਤੇ ਪੰਜਾਬ ਬਣਿਆ, ਦੂਸਰਾ ਇੱਥੇ ਜਿਹੜੀਆਂ ਕੁਛ ਸਿੱਖ ਰਿਆਸਤਾਂ ਸਨ, ਇੱਕ ਮੁਸਲਮਾਨ ਰਿਆਸਤ ਸੀਗੀ ਤੇ ਇੱਕ ਆਪਾਂ ਕਹਿ ਸਕਦੇ ਵੀ ਹਿੰਦੂ ਰਿਆਸਤ ਸੀਗੀ। ਕੁੱਲ ਅੱਠ ਰਿਆਸਤਾਂ ਸੀਗੀਆਂ ਜਿਨ੍ਹਾਂ ਦੇ ਨਾਮ ਹੈਗੇ ਨੇ ਪਟਿਆਲਾ, ਫਰੀਦਕੋਟ, ਕਲਸੀਆਂ, ਜੀਂਦ, ਨਾਭਾ। ਇਹ ਜਿਹੜੀਆਂ ਰਿਆਸਤਾਂ ਆ ਜਾਂਦੀਆਂ ਹੈਗੀਆਂ ਨੇ ਕਪੂਰਥਲਾ, ਇਹ ਛੇ ਸਿੱਖ ਰਿਆਸਤਾਂ ਸੀ, ਨਾਲਾਗੜ੍ਹ ਹਿੰਦੂ ਰਿਆਸਤ ਆ ਗਈ ਹੈ ਤੇ ਮਲੇਰਕੋਟਲਾ ਮੁਸਲਮਾਨ ਰਿਆਸਤ ਆ ਗਈ ਹੈ। ਇਹ ਅੱਠ ਰਿਆਸਤਾਂ ਨੂੰ ਜੋੜ ਕੇ ਪੈਪਸੂ ਬਣਾਇਆ ਗਿਆ ਸੀਗਾ ਤੇ ਇਹ ਉੱਨੀ ਸੌ ਅਠਤਾਲੀ ਈਸਵੀ ਦੇ ਵਿੱਚ ਬਣਿਆ, ਪੰਜ ਮਈ ਉੱਨੀ ਸੌ ਅਠਤਾਲੀ ਈਸਵੀ ਨੂੰ।
ਪੰਦਰਾਂ ਜੁਲਾਈ ਉੱਨੀ ਸੌ ਅੜਤਾਲੀ ਈਸਵੀ ਨੂੰ ਸਰਦਾਰ ਪਟੇਲ ਇੱਥੇ ਆਇਆ, ਇਹਦਾ ਬਕਾਇਦਾ ਉਦਘਾਟਨ ਕੀਤਾ ਗਿਆ ਹੈਗਾ। ਵੀਹ ਅਗਸਤ ਉੱਨੀ ਸੌ ਅੜਤਾਲੀ ਈਸਵੀ ਨੂੰ ਪਟਿਆਲਾ ਦੇ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਇਹਦਾ ਰਾਜ ਪ੍ਰਮੁੱਖ ਬਣਾ ਦਿੱਤਾ ਗਿਆ ਤੇ ਇੱਥੇ ਇੱਕ ਸਰਕਾਰ ਜਿਹੜੀ ਸੀ ਉਹ ਕੰਮ ਕਰਨ ਲੱਗ ਚੁੱਕੀ ਸੀਗੀ ਜੀ, ਹਨਾ। ਸੋ ਇਸ ਸਮੇਂ ਦੇ ਅੰਦਰ ਹੀ ਇੱਥੇ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਸੀਗੀਆਂ ਉਹ ਸਖਤਾਈਆਂ ਕੀਤੀਆਂ ਜਾਂਦੀਆਂ ਸੀਗੀਆਂ। ਕਾਫੀ ਵਜੂਹਾਤ ਨੇ, ਘਟਨਾਵਾਂ ਕਾਫੀ ਜ਼ਿਆਦਾ ਨੇ, ਉਹਨਾਂ ਦੇ ਬਾਰੇ ਤੇ ਕਦੇ ਵੱਖਰਾ ਆਪਾਂ ਵਿਸਥਾਰ ਦੇ ਨਾਲ ਗੱਲ ਕਰਾਂਗੇ। ਇੱਥੇ ਮੈਂ ਆਪਣੀ ਗੱਲ ਨੂੰ ਥੋੜ੍ਹਾ ਨੇੜੇ ਕਰਨਾ ਚਾਹੁੰਦਾ। ਉਹਨਾਂ ਵੇਲਿਆਂ ਦੇ ਵਿੱਚ ਜਦੋਂ ਸ੍ਰੀ ਰਮੁੱਲੂ ਚੜ੍ਹਾਈ ਕਰ ਗਏ ਤੇ ਆਂਧਰਾ ਪ੍ਰਦੇਸ਼ ਬਣਿਆ, ਉਦੋਂ ਇੱਥੇ ਜਿਹੜਾ ਪੈਪਸੂ ਦੇ ਅੰਦਰ ਅਕਾਲੀ ਦਲ ਸੀਗਾ, ਉਹਦੇ ਜਿਹੜੇ ਪ੍ਰਧਾਨ ਸੀਗੇ ਉਹ ਸਰਦਾਰ ਸੰਪੂਰਨ ਸਿੰਘ ਰਾਮਾ ਸੀਗੇ। ਉਹਨਾਂ ਨੇ ਵੀ ਮਰਨ ਵਰਤ ਰੱਖ ਲਿਆ। ਹੁਣ ਜਦੋਂ ਉਹਨਾਂ ਨੇ ਮਰਨ ਵਰਤ ਰੱਖਿਆ ਇਸੇ ਚੀਜ਼ ਨੂੰ ਲੈ ਕੇ, ਪੰਜਾਬੀ ਸੂਬੇ ਨੂੰ ਲੈ ਕੇ, ਤੇ ਉਹਨਾਂ ਨੂੰ ਚੁੱਕ ਕੇ ਦਿੱਲੀ ਲੈ ਗਏ। ਦਿੱਲੀ ਲਿਜਾ ਕੇ ਉਹਨਾਂ ਨੂੰ ਧੱਕੇ ਦੇ ਨਾਲ ਖੁਰਾਕ ਦੇਣੀ ਸ਼ੁਰੂ ਕੀਤੀ ਗਈ। ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਵਿਗੜ ਗਈ ਸੀ ਤੇ ਅਖੀਰ ਦੇ ਉੱਤੇ ਕਿਸੇ ਵੀ ਢੰਗ ਤਰੀਕੇ ਦੇ ਨਾਲ ਕਹਿ ਲਓ ਉਹਨਾਂ ਦਾ ਮਰਨ ਵਰਤ ਜਿਹੜਾ ਸੀਗਾ ਉਹ ਛੁੱਟ ਗਿਆ। ਇੱਧਰ ਪੰਜਾਬੀ ਸੂਬੇ ਦੀ ਐਜੀਟੇਸ਼ਨ ਜਿਹੜੀ ਸੀਗੀ ਉਹ ਵੀ ਕਾਫੀ ਜ਼ੋਰ ਫੜਦੀ ਜਾ ਰਹੀ ਸੀਗੀ ਤੇ ਉਧਰ ਭਾਰਤ ਦੇ ਅੰਦਰ ਉੱਨੀ ਸੌ ਬਵੰਜਾ ਦੇ ਵਿੱਚ ਪਹਿਲੀ ਵਾਰੀ ਇਲੈਕਸ਼ਨ ਹੋਏ ਤੇ ਇਹਦੇ ਨਾਲ ਹੀ ਪੈਪਸੂ ਦੇ ਵਿੱਚ ਵੀ ਸੱਤ ਜਨਵਰੀ ਉੱਨੀ ਸੌ ਬਵੰਜਾ ਈਸਵੀ ਨੂੰ ਇਲੈਕਸ਼ਨ ਹੋਏ, ਜਿਹਦੇ ਵਿੱਚ ਕਾਂਗਰਸ ਨੂੰ ਛੱਬੀ ਸੀਟਾਂ ਪ੍ਰਾਪਤ ਹੋਈਆਂ, ਅਕਾਲੀਆਂ ਨੂੰ ਉੱਨੀ, ਕਮਿਊਨਿਸਟ ਪਾਰਟੀ ਨੂੰ ਤਿੰਨ, ਜਨਸੰਘ ਨੂੰ ਤਿੰਨ, ਐਸਸੀ ਫੈਡਰੇਸ਼ਨ ਨੂੰ ਇੱਕ, ਕੇ ਐਮ ਪੀ ਪੀ ਨੂੰ ਇੱਕ ਤੇ ਸੱਤ ਆਜ਼ਾਦ ਉਮੀਦਵਾਰ ਜਿੱਤੇ ਸਨ। ਇਹਨਾਂ ਦੇ ਵਿੱਚ ਇੱਕ ਗਿਆਨ ਸਿੰਘ ਰਾੜੇ ਵਾਲੇ ਵੀ ਸਨ। ਅਖੀਰ ਕਾਂਗਰਸ ਨੇ ਆਜ਼ਾਦ ਉਮੀਦਵਾਰਾਂ ਦੀ ਸਹਾਇਤਾ ਦੇ ਨਾਲ ਅਪ੍ਰੈਲ ਉੱਨੀ ਸੌ ਬਵੰਜਾ ਦੇ ਵਿੱਚ ਆਪਣੀ ਸਰਕਾਰ ਬਣਾ ਲਈ, ਪਰ ਅਪ੍ਰੈਲ ਉੱਨੀ ਸੌ ਬਵੰਜਾ ਦੇ ਵਿੱਚ ਹੀ ਇਹ ਸਰਕਾਰ ਹੈ ਜਿਹੜੀ ਉਹ ਡਿੱਗ ਪੈਂਦੀ ਹੈ। ਫਿਰ ਗਿਆਨ ਸਿੰਘ ਰਾੜੇ ਵਾਲਾ ਅਕਾਲੀਆਂ ਦੀ ਸਹਾਇਤਾ ਦੇ ਨਾਲ ਤੇ ਹੋਰ ਆਜ਼ਾਦ ਉਮੀਦਵਾਰਾਂ ਦੀ ਸਹਾਇਤਾ ਦੇ ਨਾਲ, ਸਹਿਯੋਗ ਦੇ ਨਾਲ ਆਪਣੀ ਸਰਕਾਰ ਬਣਾਉਣ ਦੇ ਵਿੱਚ ਸਫਲ ਹੋ ਜਾਂਦਾ ਹੈ। ਇਹ ਸਭ ਤੋਂ ਪਹਿਲੀ ਸਰਕਾਰ ਸੀ ਸਮੁੱਚੇ ਭਾਰਤ ਦੇ ਵਿੱਚ ਜਿਹੜੀ ਗੈਰ ਕਾਂਗਰਸੀ ਸਰਕਾਰ ਸੀ। ਸੋ ਇਹ ਸਰਕਾਰ ਬਹੁਤ ਜ਼ਿਆਦਾ ਰੜਕੀ ਜਵਾਹਰ ਲਾਲ ਨਹਿਰੂ ਨੂੰ ਕਿ ਇੱਕ ਉਹਨਾਂ ਲੋਕਾਂ ਦੀ ਸਰਕਾਰ ਆ ਗਈ ਹੈ ਜਿਹੜੇ ਪੰਜਾਬੀ ਸੂਬੇ ਦੀ ਮੰਗ ਕਰਦੇ ਪਏ ਹੈਗੇ ਨੇ, ਐਜੀਟੇਸ਼ਨ ਕਰ ਰਹੇ ਹੈ ਇਹਦੇ ਵਾਸਤੇ। ਤੇ ਉਹਨਾਂ ਨੇ, ਕੇਂਦਰ ਸਰਕਾਰ ਨੇ ਚਲਾਕੀਆਂ ਚਤੁਰਾਈਆਂ ਕਰਦਿਆਂ ਹੋਇਆਂ ਇੱਕੀ ਫਰਵਰੀ ਉੱਨੀ ਸੌ ਤਰਵੰਜਾ ਈਸਵੀ ਨੂੰ ਗਿਆਨ ਸਿੰਘ ਰਾੜੇ ਵਾਲਾ ਤੇ ਇੱਕ ਸਰਦਾਰ ਮੇਹਰ ਸਿੰਘ ਗਿੱਲ, ਇਹਨਾਂ ਦੀ ਚੋਣ ਹੈ ਜਿਹੜੀ ਉਹ ਰੱਦ ਕਰ ਦਿੱਤੀ। ਤੇ ਜਦੋਂ ਇਹਨਾਂ ਦੀ ਚੋਣ ਰੱਦ ਕਰ ਦਿੱਤੀ ਤੇ ਅਖੀਰ ਇੱਕ ਮਾਰਚ ਉੱਨੀ ਸੌ ਤਰਵੰਜਾ ਈਸਵੀ ਨੂੰ ਸਰਦਾਰ ਗਿਆਨ ਸਿੰਘ ਰਾੜੇ ਵਾਲੇ ਨੇ ਅਸਤੀਫਾ ਦੇ ਦਿੱਤਾ। ਹੁਣ ਉਹਨਾਂ ਦੇ ਅਸਤੀਫਾ ਦੇਣ ਦੇ ਨਾਲ ਇੱਕ ਹਿਸਾਬ ਦੀ ਸਰਕਾਰ ਸੀਗੀ ਜਿਹੜੀ ਉਹ ਭੰਗ ਹੋ ਗਈ। ਪੰਜ ਮਾਰਚ ਉੱਨੀ ਸੌ ਤਰਵੰਜਾ ਈਸਵੀ ਨੂੰ ਪੰਜਾਬ ਦੇ ਵਿੱਚ ਪਹਿਲੀ ਵਾਰੀ ਆਪਾਂ ਪੈਪਸੂ ਦੇ ਅੰਦਰ, ਹੈ ਨਾ, ਪੰਜਾਬ ਦਾ ਮਤਲਬ ਪੈਪਸੂ ਇੱਥੇ ਆਪਾਂ ਲੈ ਰਹੇ ਹਾਂ, ਪੈਪਸੂ ਦੇ ਅੰਦਰ ਜਿਹੜਾ ਸੀਗਾ ਉਹ ਰਾਸ਼ਟਰਪਤੀ ਰਾਜ ਹੈ ਜਿਹੜਾ ਉਹ ਲਾ ਦਿੱਤਾ ਗਿਆ। ਹੁਣ ਜਦੋਂ ਰਾਸ਼ਟਰਪਤੀ ਰਾਜ ਲੱਗਾ ਤੇ ਉਸ ਵੇਲੇ ਸਰਦਾਰ ਇੰਦਰ ਸਿੰਘ ਲਹਿਰੀ ਤੇ ਸਰਦਾਰ ਭੁਪਿੰਦਰ ਸਿੰਘ ਮਾਨ ਹੋਣਾਂ ਨੇ ਬਹੁਤ ਵੱਡਾ ਇਕੱਠ ਸੀਗਾ ਜਿਹੜਾ ਉਹ ਕੀਤਾ ਅਕਾਲੀ ਸਿੰਘਾਂ ਦਾ। ਦਸ ਹਜ਼ਾਰ ਤੋਂ ਉੱਪਰ ਇਹਨਾਂ ਦੀ ਗਿਣਤੀ ਸੀਗੀ। ਇਹਨਾਂ ਨੇ ਉਸ ਵਕਤ ਜਮਹੂਰੀਅਤ ਦਾ ਜਿਹੜਾ ਇਹਨਾਂ ਨੇ ਜਲੂਸ ਕੱਢਿਆ ਸੀਗਾ ਕੇਂਦਰ ਸਰਕਾਰ ਨੇ, ਇਸ ਕਰਕੇ ਇਹਨਾਂ ਦਾ ਪੁਤਲਾ ਵੀ ਫੂਕਿਆ ਜੇ, ਆਪਣਾ ਰੋਹ ਵੀ ਪ੍ਰਗਟਾਇਆ ਜੇ। ਇਸੇ ਸਮੇਂ ਦੇ ਵਿੱਚ ਕੁਝ ਕਾਂਗਰਸੀ ਸਿੱਖਾਂ ਨੇ ਮਜੀਠਾ ਹਾਊਸ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ, ਉੱਥੇ ਵੀ ਆਪਣੇ ਤਲ ਦੇ ਉੱਤੇ ਮੀਟਿੰਗ ਕੀਤੀ ਤੇ ਇਹਨਾਂ ਨੂੰ ਜਿਹੜੇ ਨਹਿਰੂ ਦੇ ਸਿੱਖ ਆਖਿਆ ਗਿਆ ਅਖਬਾਰਾਂ ਦੇ ਅੰਦਰ, ਤੇ ਇਹਨਾਂ ਲੋਕਾਂ ਨੇ ਕੇਂਦਰ ਸਰਕਾਰ ਦੀ ਹਮਾਇਤ ਕਰਨ ਦੀ ਕੋਸ਼ਿਸ਼ ਕੀਤੀ, ਅਕਾਲੀ ਦਲ ਨੂੰ ਭੰਡਣ ਦੀ ਕੋਸ਼ਿਸ਼ ਕੀਤੀ। ਇਸ ਸਮੇਂ ਦੇ ਵਿੱਚ ਅਕਾਲੀ ਦਲ ਦੀ ਜਿਹੜੀ ਐਜੀਟੇਸ਼ਨ ਸੀ ਉਹਨੂੰ ਦਬਾਉਣ ਦੇ ਵਾਸਤੇ ਇੱਥੋਂ ਤੱਕ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਵੀ ਜਿਹੜਾ ਗੁਰਦੁਆਰਾ ਐਕਟ ਹੈਗਾ ਹੈ ਨਾ, ਇਹਨੂੰ ਭੰਗ ਕਰ ਦਿੱਤਾ ਜਾਏਗਾ। ਹੁਣ ਜਦੋਂ ਇਹ ਗੱਲ ਅਸੀਂ ਸੁਣਦੇ ਹੈਗੇ ਹਾਂ, ਹੋ ਸਕਦਾ ਸਾਨੂੰ ਇਹ ਲੱਗੇ ਵੀ ਚਲੋ ਇਹ ਤੇ ਚੰਗੀ ਗੱਲ ਸੀ ਨਾ ਜੇ ਗੁਰਦੁਆਰਾ ਐਕਟ ਭੰਗ ਹੋ ਜਾਂਦਾ। ਹੁਣ ਜੇ ਉਦੋਂ ਗੁਰਦੁਆਰਾ ਐਕਟ ਭੰਗ ਹੁੰਦਾ ਹੈ, ਉਦੋਂ ਸਰਕਾਰ ਦੀ ਚੜ੍ਹਤਲ ਮੱਚੀ ਹੋਈ ਸੀਗੀ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀਗੀ ਤੇ ਜਿਹੜੇ ਉਹ ਹੱਥ ਕੰਡੇ ਅਪਣਾ ਕੇ ਗੁਰੂ ਘਰਾਂ ਦੇ ਅੰਦਰ ਵੜਨਾ ਚਾਹੁੰਦੇ ਸਨ, ਉਹ ਤੇ ਸ਼ਾਇਦ ਅਸੀਂ ਵਾਹੇ ਬੀਜੇ ਅੱਜ ਹਰੇ ਨਾ ਹੋ ਪਾਉਂਦੇ ਜੇ। ਉਦੋਂ ਗੁਰਦੁਆਰਾ ਐਕਟ ਨੂੰ ਬਚਾਉਣਾ ਵੀ ਸਿੱਖਾਂ ਦੀ ਮਜਬੂਰੀ ਸੀਗੀ ਜੇ, ਜ਼ਰੂਰਤ ਵੀ ਸੀਗੀ ਜੇ। ਹੁਣ ਜਿਹੜਾ ਇੱਧਰ ਪੈਪਸੂ ਸੀਗਾ ਜੀ, ਪੈਪਸੂ ਦੇ ਅੰਦਰ ਉਦੋਂ ਗੁਰਦੁਆਰਾ ਧਰਮਾਰਥ ਬੋਰਡ ਬਣਿਆ ਹੋਇਆ ਸੀਗਾ ਜੀ, ਤੇ ਉਹ ਸਿੱਧਾ ਕਾਂਗਰਸੀ ਸਿੱਖਾਂ ਦੀ ਪਹੁੰਚ ਦੇ ਵਿੱਚ ਸੀਗਾ। ਇਸੇ ਵੇਲੇ ਦੇ ਵਿੱਚ ਹੀ ਚੌਵੀ ਪੱਚੀ ਅਕਤੂਬਰ ਉੱਨੀ ਸੌ ਤਰਵੰਜਾ ਈਸਵੀ ਨੂੰ ਪੰਜਾਬੀ ਸੂਬਾ ਕਨਵੈਨਸ਼ਨ ਕੀਤੀ ਜਾਂਦੀ ਹੈ, ਜਿਹਦੀ ਪ੍ਰਧਾਨਗੀ ਸੀਗੀ ਉਹ ਜਨਰਲ ਮੋਹਨ ਸਿੰਘ ਜੀ, ਜਿਹੜੇ ਆਜ਼ਾਦ ਹਿੰਦ ਫੌਜ ਵਾਲੇ ਸਨ ਜੀ, ਉਹਨਾਂ ਨੇ ਕੀਤੀ ਤੇ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ ਡਾਕਟਰ ਲੰਕਾ ਸੁੰਦਰਮ ਜੀ ਨੂੰ ਬੁਲਾਇਆ ਗਿਆ ਸੀਗਾ। ਇਹਦੇ ਵਿੱਚ ਮਤਾ ਪਾਸ ਕੀਤਾ ਗਿਆ।
ਪਹਿਲੀ ਵਾਰੀ ਬਈ ਰਾਜ ਪ੍ਰਮੁੱਖ ਦੀ ਉਪਾਧੀ ਹੈ ਜਿਹੜੀ ਉਹ ਖਤਮ ਕੀਤੀ ਜਾਵੇ ਪਟਿਆਲੇ ਦੇ ਰਾਜੇ ਦੀ। ਦੂਸਰੇ ਨੰਬਰ ਦੇ ਉੱਤੇ ਪੰਜਾਬ ਤੇ ਪੈਪਸੂ ਨੂੰ ਇਕੱਠਾ ਕੀਤਾ ਜਾਵੇ ਜੀ। ਤੇ ਇਹ ਮਤਾ ਜਿਹੜਾ ਸੀਗਾ ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਇਸੇ ਸਮੇਂ ਦੇ ਵਿੱਚ ਹੀ ਹੁਣ ਦੇਖਿਆ ਕੇਂਦਰ ਸਰਕਾਰ ਨੇ ਵੀ ਹਾਲਾਤ ਇਹੋ ਜਿਹੇ ਬਣ ਰਹੇ ਆ ਤੇ ਉਹਨਾਂ ਨੇ ਪੈਪਸੂ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਜਿਹੜੀਆਂ ਉੱਨੀ ਸੌ ਚੁਰੰਜਾ ਈਸਵੀ ਦੇ ਵਿੱਚ ਹੋਣੀਆਂ ਸੀਗੀਆਂ। ਹੁਣ ਜਿਹੜੀ ਘਟਨਾ ਸੀਗੀ ਜਿਹੜੀ ਵਾਪਰੀ ਉਹਦੇ ਵੱਲ ਆਪਾਂ ਆ ਰਹੇ ਹਾਂ ਜੀ। ਇਹ ਕਾਰਨ ਨੇ ਜਿੱਥੋਂ ਸਾਨੂੰ ਪਤਾ ਲੱਗੇਗਾ ਵੀ ਕਿਉਂ ਉਹ ਘਟਨਾ ਵਾਪਰਦੀ ਹੈ। ਪੰਜਾਬ ਦੀ ਧਰਤੀ ਦੇ ਉੱਤੇ ਫਤਿਹਗੜ੍ਹ ਸਾਹਿਬ ਉਹਨਾਂ ਵੇਲਿਆਂ ਦੇ ਵਿੱਚ ਕਿਉਂਕਿ ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਨਹੀਂ ਸੀਗਾ ਤੇ ਖਾਸ ਤੌਰ ਦੇ ਉੱਤੇ ਜਿਹੜਾ ਪਟਿਆਲਾ ਸਟੇਟ ਦਾ ਬਣਾਇਆ ਹੋਇਆ ਉਸ ਵਕਤ ਦਾ ਬੋਰਡ ਸੀਗਾ ਉਹ ਇੱਧਰ ਦੇ ਸਾਰੇ ਗੁਰਦੁਆਰੇ ਜਿਹੜੇ ਸੀਗੇ ਪੈਪਸੂ ਦੇ ਉਹ ਦੇਖਦਾ ਸੀਗਾ ਜੇ। ਤੇ ਉਦੋਂ ਇੱਥੇ ਜਿਹੜੀ ਸ਼ਹੀਦੀ ਸਭਾ ਹੋਣੀ ਸੀਗੀ ਉੱਨੀ ਸੌ ਤਰਵੰਜਾ ਦੀ, ਛੱਬੀ ਸਤਾਈ ਦਸੰਬਰ ਦਾ ਜਿਹੜਾ ਪ੍ਰੋਗਰਾਮ ਹੋਣਾ ਸੀ। ਹੁਣ ਉਹਦੇ ਉੱਤੇ ਜਿੱਥੇ ਸਾਰੀਆਂ ਰਾਜਸੀ ਪਾਰਟੀਆਂ ਨੇ ਆਪਣੇ ਪ੍ਰੋਗਰਾਮ ਬਾਹਰ ਕਰਨੇ ਸਨ, ਉੱਥੇ ਹੀ ਕਾਂਗਰਸ ਨੇ ਵੀ ਕਰਨੇ ਸੀਗੇ ਜੀ। ਪਰ ਉਸ ਵਕਤ ਕਰਨਲ ਰਘਬੀਰ ਸਿੰਘ ਉਹਨਾਂ ਨੇ ਪਹੁੰਚ ਕਰਕੇ ਜਵਾਹਰ ਲਾਲ ਨਹਿਰੂ ਤੱਕ ਉਹਨੂੰ ਮਨਾ ਲਿਆ ਕਿ ਉਹ ਸਤਾਈ ਦਸੰਬਰ ਦਾ ਜਿਹੜਾ ਪ੍ਰੋਗਰਾਮ ਹੋਏਗਾ ਨਾ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਸ਼ਰਧਾਲੂ ਆਏ ਹੋਣਗੇ, ਉਹਦੇ ਵਿੱਚ ਉਹ ਸ਼ਾਮਲ ਹੋਣਗੇ ਤੇ ਸ਼ਾਮਲ ਹੋ ਕੇ ਉਹਦੇ ਵਿੱਚ ਉਹ ਸੰਗਤਾਂ ਦੇ ਰੂਬਰੂ ਹੋਣ ਤੇ ਉਹਨਾਂ ਨੂੰ ਉਹ ਦੱਸਣ ਸਾਰੇ ਕਾਸੇ ਦੇ ਬਾਰੇ ਦੇ ਵਿੱਚ। ਪਲੈਨਿੰਗ ਇਹਨਾਂ ਲੋਕਾਂ ਦੀ ਇਹੀਓ ਸੀਗੀ। ਇੱਧਰ ਜਦੋਂ ਇਸ ਗੱਲ ਦਾ ਪਤਾ ਅਕਾਲੀ ਦਲ ਨੂੰ ਲੱਗਾ ਤੇ ਅਕਾਲੀ ਦਲ ਨੇ ਉਸ ਵਕਤ ਜਿਹੜੇ ਅਕਾਲੀ ਦਲ ਦੇ ਜਨਰਲ ਸਕੱਤਰ ਸਨ ਪੈਪਸੂ ਦੇ, ਉਹਨਾਂ ਦੇ ਨਾਮ ਦੇ ਥੱਲੇ ਬਕਾਇਦਾ ਇੱਕ ਜਿਹੜਾ ਇਸ਼ਤਿਹਾਰ ਸੀ ਜਿਹਦੇ 'ਚ ਗਿਆਰਾਂ ਮੰਗਾਂ ਲਿਖੀਆਂ ਹੋਈਆਂ ਸਨ, ਉਹ ਬਣਾ ਕੇ ਜਨਰਲ ਸਕੱਤਰ ਸਨ ਆਤਮਾ ਸਿੰਘ ਜੀ, ਉਹ ਵੰਡਿਆ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਥਾਂ ਥਾਂ ਦੇ ਉੱਤੇ ਚਿਪਕਾਇਆ ਵੀ, ਜਿਹਦੇ ਉੱਤੇ ਬਕਾਇਦਾ ਇਹ ਗੱਲ ਲਿਖੀ ਹੋਈ ਸੀਗੀ ਉਸ ਵਕਤ ਵੀ ਜੇਕਰ ਜਵਾਹਰ ਲਾਲ ਨਹਿਰੂ ਇਹ ਮੰਗਾਂ ਮੰਨਦੇ ਆ ਤੇ ਉਹਨਾਂ ਨੂੰ ਜੀ ਆਇਆਂ, ਨਹੀਂ ਉਹ ਵਾਪਸ ਜਾ ਸਕਦੇ ਆ। ਵੀ ਇਹ ਸਿੱਖ ਮੰਗਾਂ ਜੇ ਉਹ ਨਹੀਂ ਮੰਨਦੇਗੇ ਤਾਂ ਆਪਣਾ ਵਾਪਸ ਜਾ ਸਕਦੇ ਹੈਗੇ ਆ। ਫਿਰ ਰੱਬ ਸਬੱਬੀ ਉਧਰ ਜਵਾਹਰ ਲਾਲ ਨਹਿਰੂ ਵੀ ਅਡਿੱਗ ਸੀ, ਇੱਧਰ ਪਟਿਆਲੇ ਵਾਲਾ ਰਾਜਾ ਵੀ ਉਹਨੂੰ ਲਿਆਉਣ ਲਈ ਅਡਿੱਗ ਸੀਗਾ ਜੇ, ਤੇ ਦੂਸਰੇ ਬੰਨੇ ਉਹਦੀ ਵਿਰੋਧਤਾ ਕਰਨ ਦੇ ਵਾਸਤੇ ਅਕਾਲੀ ਵੀ ਪੱਬਾਂ ਭਾਰ ਹੋ ਚੁੱਕੇ ਸਨ।
ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਪੁਲਿਸ ਸੀਗੀ ਉਹ ਫਤਿਹਗੜ੍ਹ ਗੁਰਦੁਆਰਾ ਸਾਹਿਬ ਦੇ ਆਸ-ਪਾਸ ਮੌਜੂਦ ਸੀ। ਛੱਬੀ ਤਰੀਕ ਨੂੰ ਰਾਤ ਨੂੰ ਮਾਸਟਰ ਤਾਰਾ ਸਿੰਘ ਹੋਣਾਂ ਨੇ ਤੇ ਡਾਕਟਰ ਇੰਦਰ ਸਿੰਘ ਮਰਦਾਨ ਵਾਲੇ ਜਿਹੜੇ ਸੀਗੇ ਉਹਨਾਂ ਨੇ ਸੰਬੋਧਨ ਕੀਤਾ ਤੇ ਬਕਾਇਦਾ ਉਹਦੇ ਵਿੱਚ ਜਿੱਥੇ ਇਤਿਹਾਸ ਦੀਆਂ ਵਿਚਾਰਾਂ ਹੋਈਆਂ, ਉੱਥੇ ਕੌਮ ਦੇ ਸਨਮੁਖ ਪੇਸ਼ ਚੁਣੌਤੀਆਂ ਦੇ ਉੱਤੇ ਵੀ ਗੱਲ ਹੈ ਜਿਹੜੀ ਉਹ ਕੀਤੀ ਗਈ। ਹੁਣ ਅਗਲੇ ਦਿਨ ਸਤਾਈ ਦਸੰਬਰ ਨੂੰ ਸਵੇਰੇ ਦਸ ਕੁ ਵਜੇ ਜਿਹੜਾ ਜਵਾਹਰ ਲਾਲ ਨਹਿਰੂ ਸੀਗਾ ਉਹ ਪਹੁੰਚ ਗਿਆ। ਡਿਉਢੀ ਦੇ ਬਾਹਰ ਕਰਨਲ ਰਘਬੀਰ ਸਿੰਘ, ਪੈਪਸੂ ਦੇ ਪ੍ਰਮੁੱਖ ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਤੇ ਇਹਨਾਂ ਦੇ ਨਾਲ ਹੀ ਪੀ ਐਸ ਰਾਵ ਐਡਮਿਨਿਸਟ੍ਰੇਟਰ ਸੀਗਾ ਜਿਹੜਾ ਉਸ ਵਕਤ ਪੈਪਸੂ ਦਾ, ਉਹ ਵੀ ਮੌਜੂਦ ਸੀ। ਇਹਨਾਂ ਨੇ ਜਵਾਹਰ ਲਾਲ ਨਹਿਰੂ ਦਾ ਸਵਾਗਤ ਕੀਤਾ ਤੇ ਸਵਾਗਤ ਕਰਨ ਦੇ ਨਾਲ ਹੀ ਉਹਨੂੰ ਗੁਰੂ ਘਰ ਦੇ ਅੰਦਰ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੀ ਸਟੇਜ ਲੱਗੀ ਹੋਈ ਸੀ ਉੱਥੇ ਵੱਲ ਨੂੰ ਨਾਲ ਲੈ ਕੇ ਤੁਰ ਪਏ। ਇਸ ਸਮੇਂ ਦੋ ਸੱਜਣ, ਇੱਕ ਜਿਹੜਾ ਨੌਜਵਾਨ ਸੀ ਉਹ ਤਰਲੋਚਨ ਸਿੰਘ ਸੀਗਾ ਜੀ ਤੇ ਦੂਸਰਾ ਜਿਹੜਾ ਸੀਗਾ ਉਹ ਬੇਦੀ ਗੁਰਬਖਸ਼ ਸਿੰਘ ਸੀਗਾ ਜੀ। ਇਹ ਦੋਨੇ ਨੌਜਵਾਨ ਜਿਹੜੇ ਅਕਾਲੀ ਸਨ, ਸਿੱਖ ਸਟੂਡੈਂਟ ਫੈਡਰੇਸ਼ਨ ਦਾ ਹਿੱਸਾ ਵੀ ਸਨ ਜੀ, ਇਹ ਵੀ ਕਿਵੇਂ ਨਾ ਕਿਵੇਂ ਇਹਨਾਂ ਦੇ ਵਿੱਚ ਘੁਸਪੈਠ ਕਰਨ ਦੇ ਵਿੱਚ ਸਫਲ ਰਹੇ ਤੇ ਇਹ ਵੀ ਨਾਲ ਹੀ ਸਟੇਜ ਦੇ ਤੱਕ ਪਹੁੰਚ ਗਏ। ਦੋ ਲੱਖ ਤੋਂ ਉੱਪਰ ਸੰਗਤ ਦਾ ਇਕੱਠ ਉੱਥੇ ਮੌਜੂਦ ਸੀਗਾ ਜੀ। ਤੇ ਜਿਸ ਵਕਤ ਜਵਾਹਰ ਲਾਲ ਨਹਿਰੂ ਨੂੰ ਬੋਲਣ ਦੇ ਲਈ ਮਾਈਕ ਦੇ ਉੱਤੇ ਬੁਲਾਇਆ ਗਿਆ ਤੇ ਉਸ ਵਕਤ ਇਹ ਦੋਨੇ ਜਿਹੜੇ ਨੌਜਵਾਨ ਸਨ, ਤਰਲੋਚਨ ਸਿੰਘ ਤੇ ਨਾਲ ਉਹਨਾਂ ਦੇ ਬੇਦੀ ਗੁਰਬਖਸ਼ ਸਿੰਘ, ਇਹਨਾਂ ਨੇ ਉੱਠ ਕੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ, ਪੰਜਾਬੀ ਸੂਬਾ ਜਿੰਦਾਬਾਦ। ਹੁਣ ਦੂਜੇ ਬੰਨੇ ਵਿੱਚੋਂ ਸੰਗਤ ਦੇ ਵਿੱਚੋਂ ਵੀ ਕੁਝ ਸੱਜਣ ਜਿਹੜੇ ਸਨ ਉਹਨਾਂ ਨੇ ਉੱਠ ਕੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਹੁਣ ਜਵਾਹਰ ਲਾਲ ਨਹਿਰੂ ਚੁੱਪ ਖਲੋਤਾ ਹੋਇਆ ਸੀਗਾ। ਮਹਾਰਾਜਾ ਪਟਿਆਲਾ ਨੇ ਆਪਣੇ ਵੱਲੋਂ ਨੌਜਵਾਨਾਂ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਨੌਜਵਾਨ ਸਮਝਣ ਦੇ ਲਈ ਤਿਆਰ ਨਹੀਂ ਸੀ। ਭਾਵਨਾਵਾਂ ਦਾ ਵੇਗ ਉਸ ਵਕਤ ਪੂਰਾ ਤੇਜ਼ ਸੀ। ਇਹਦੇ ਨਾਲ ਹੀ ਜਵਾਹਰ ਲਾਲ ਨਹਿਰੂ ਦੇ ਸਨਮੁਖ ਜਿਹੜਾ ਮਾਈਕ ਪਿਆ ਸੀਗਾ ਉਹ ਇਹਨਾਂ ਦੋਨਾਂ ਨੌਜਵਾਨਾਂ ਨੇ, ਗੁਰਬਖਸ਼ ਸਿੰਘ ਤੇ ਤਰਲੋਚਨ ਸਿੰਘ ਹੋਣਾਂ ਨੇ ਉੱਥੋਂ ਉਤਾਰ ਲਿਆ। ਇਸੇ ਸਮੇਂ ਦੇ ਵਿੱਚ ਹੀ ਜਿਹੜਾ ਡੀਸੀ ਸੀਗਾ ਉਹ ਮਾਸਟਰ ਤਾਰਾ ਸਿੰਘ ਨੂੰ ਲੈ ਕੇ ਵੀ ਪਹੁੰਚ ਗਿਆ। ਮਾਸਟਰ ਤਾਰਾ ਸਿੰਘ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਸੰਗਤ ਦੇ ਭਰੇ ਇਕੱਠ ਦੇ ਅੰਦਰ ਇਹ ਐਲਾਨ ਕੀਤਾ ਕਿ ਜਵਾਹਰ ਲਾਲ ਨਹਿਰੂ ਇਸ ਧਾਰਮਿਕ ਸਟੇਜ ਦੇ ਉੱਤੇ ਖੜ੍ਹ ਕੇ ਰਾਜਸੀ ਭਾਸ਼ਣ ਨਹੀਂ ਜੇ ਦੇ ਸਕਦਾ।
ਮਹਾਰਾਜਾ ਪਟਿਆਲਾ ਨੇ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇੱਥੇ ਕੋਈ ਰਾਜਸੀ ਭਾਸ਼ਣ ਨਹੀਂ ਦੇਣਗੇ, ਸਿਰਫ ਸ਼ਰਧਾ ਦੇ ਫੁੱਲ ਭੇਟ ਕਰਕੇ ਚਲੇ ਜਾਣਗੇ। ਪਰ ਮਾਸਟਰ ਤਾਰਾ ਸਿੰਘ ਜੀ ਕਹਿਣ ਲੱਗੇ ਵੀ ਨਹੀਂ, ਆਏ ਨੇ ਜੀ ਸਦਕੇ, ਅੰਦਰ ਮੱਥਾ ਟੇਕਣ ਆਪਣਾ ਤੇ ਇੱਥੋਂ ਵਾਪਸ ਜਾਣਗੇ, ਅਸੀਂ ਇਹਨਾਂ ਨੂੰ ਇੱਥੇ ਬੋਲਣ ਨਹੀਂ ਜੇ ਦੇਣਾ। ਮਾਸਟਰ ਜੀ ਤੇ ਸਾਰੀ ਸਿੱਖ ਸੰਗਤ ਇਸ ਗੱਲ ਦੇ ਉੱਤੇ ਬਾਜਿਦ ਹੋ ਗਈ। ਅਖੀਰ ਦੇ ਉੱਤੇ ਬੇਰੰਗ ਲਿਫਾਫੇ ਵਾਂਗੂ ਜਵਾਹਰ ਲਾਲ ਨਹਿਰੂ ਨੂੰ ਬਿਨਾਂ ਕੁਝ ਬੋਲਿਆਂ ਹੀ ਉੱਥੋਂ ਵਾਪਸ ਜਾਣਾ ਪਿਆ। ਵਾਪਸ ਜਾ ਕੇ ਇਹ ਪਹਿਲੀ ਵੇਰੀ ਜਵਾਹਰ ਲਾਲ ਨਹਿਰੂ ਦੇ ਨਾਲ ਘਟਨਾ ਵਾਪਰੀ ਸੀ ਉਹਦੇ ਜੀਵਨ ਦੇ ਵਿੱਚ ਕਿ ਕਿਤੇ ਉਹ ਗਿਆ ਹੋਵੇ ਤੇ ਇਸ ਤਰ੍ਹਾਂ ਉਹਨੂੰ ਵਾਪਸ ਬੇਰੰਗ ਮੁੜਨਾ ਪਿਆ ਹੋਵੇ। ਤੇ ਹੁਣ ਉਹ ਵੀ ਤੈਸ਼ ਦੇ ਵਿੱਚ ਸੀਗਾ। ਉਹਨੇ ਫਿਰ ਜਿਹੜੀ ਪੈਪਸੂ ਸੀਗੀ ਸਰਕਾਰ, ਉਹਨੂੰ ਉਹਦੀ ਖਿਚਾਈ ਕੀਤੀ, ਮਹਾਰਾਜਾ ਪਟਿਆਲਾ ਹੁਣਾਂ ਦੀ, ਇਹਨਾਂ ਸਾਰਿਆਂ ਦੀ ਖਿਚਾਈ ਕੀਤੀ ਤੇ ਇਹਨਾਂ ਨੂੰ ਆਖਿਆ ਵੀ ਤੁਸੀਂ ਕੋਈ ਕਾਰਵਾਈ ਕਰੋ। ਇਹ ਤੋਂ ਪਹਿਲਾਂ ਮੈਂ ਗੱਲ ਇਹ ਵੀ ਕਲੀਅਰ ਕਰ ਦਿਆਂ ਕਿ ਜਦੋਂ ਇਹ ਵਾਪਸ ਜਾਂਦਾ ਹੈ ਨਾ, ਉਸ ਤੋਂ ਬਾਅਦ ਪੁਲਿਸ ਜਿਹੜੀ ਸੀਗੀ ਉਹ ਜਿਹੜੇ ਅਕਾਲੀ ਵਰਕਰ ਸਨ, ਫੈਡਰੇਸ਼ਨ ਦੇ ਵਰਕਰ ਸਨ ਜਾਂ ਹੋਰ ਸੰਗਤ ਸੀ, ਉਹਨਾਂ ਦੇ ਉੱਤੇ ਲਾਠੀ ਚਾਰਜ ਕਰਨਾ ਸ਼ੁਰੂ ਕਰ ਦਿੰਦੀ ਹੈ। ਇਹਦੇ ਫਲਸਰੂਪ ਸੰਗਤ ਵੱਲੋਂ ਵੀ ਸਾਹਮਣੇ ਪਥਰਾਅ ਕੀਤਾ ਗਿਆ, ਜਿਹਦੇ ਵਿੱਚ ਪੁਲਿਸ ਵਾਲੇ ਤੇ ਦੂਸਰੇ ਬੰਨੇ ਸੰਗਤ ਦੇ ਵੀ ਕੁਝ ਲੋਕ ਫੱਟੜ ਹੋਏ। ਪਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਨਗਰ ਕੀਰਤਨ ਜੋਤੀ ਸਰੂਪ ਵੱਲ ਜਾਂਦਾ, ਫਿਰ ਸਾਰੀ ਸੰਗਤ ਉਧਰਲੇ ਪਾਸੇ ਜੁਟ ਗਈ ਤੇ ਉਸ ਦਿਨ ਇਹ ਮਾਮਲਾ ਉੱਥੇ ਹੀ ਖਤਮ ਹੋ ਗਿਆ ਸੀ। ਪਰ ਹੁਣ ਜਦੋਂ ਜਵਾਹਰ ਲਾਲ ਨਹਿਰੂ ਨੇ ਮਹਾਰਾਜਾ ਪਟਿਆਲਾ ਨੂੰ ਖਿੱਚਿਆ ਤੇ ਅਖੀਰ ਨੌ ਅਕਾਲੀ ਲੀਡਰਾਂ ਦੇ ਉੱਤੇ, ਵਰਕਰਾਂ ਦੇ ਉੱਤੇ, ਜਿਨ੍ਹਾਂ ਦਾ ਕੁਝ ਦਾ ਸੰਬੰਧ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਵੀ ਸੀਗਾ, ਧਾਰਾ ਤਿੰਨ ਸੌ ਸੱਤ ਲਾ ਕੇ ਪਰਚਾ ਦਰਜ ਕੀਤਾ ਗਿਆ ਕਿ ਇਹ ਜਵਾਹਰ ਲਾਲ ਨਹਿਰੂ ਨੂੰ ਮਾਰਨਾ ਚਾਹੁੰਦੇ ਸਨ। ਐਡਾ ਕੁਫਰ ਤੋਲਿਆ ਗਿਆ ਜੀ। ਛੱਤੀ ਦੇ ਛੱਤੀ ਦੇ ਕਰੀਬ ਦਿਨ ਇਹਨਾਂ ਨੌ ਦੇ ਨੌ ਜਵਾਨਾਂ ਨੂੰ ਬੱਸੀ ਜੇਲ੍ਹ ਦੇ ਅੰਦਰ ਬੇੜੀ ਲਾ ਕੇ ਰੱਖਿਆ ਗਿਆ ਜੀ। ਫਿਰ ਅਖੀਰ ਦੇ ਉੱਤੇ ਜਦੋਂ ਕਚਹਿਰੀ 'ਚ ਕੇਸ ਚੱਲਿਆ, ਪੰਜ ਪੰਜ ਹਜ਼ਾਰ ਦੀਆਂ ਜ਼ਮਾਨਤਾਂ ਦੇ ਬਦਲੇ ਇਹਨਾਂ ਨੂੰ ਰਿਹਾ ਕੀਤਾ ਗਿਆ। ਫਿਰ ਇਹਦੇ ਨਾਲ ਹੀ ਇੱਕ ਸਾਲ ਦੇ ਕਰੀਬ ਇਹ ਕੇਸ ਚੱਲਿਆ ਹੋਏਗਾ ਤੇ ਇਹਦੇ ਅੰਦਰ ਤੁਸੀਂ ਕਹਿ ਲਓ ਵੀ ਕੇਸ ਪੂਰਾ ਹੋਣ ਤੋਂ ਬਾਅਦ ਜਦੋਂ ਜੱਜਮੈਂਟ ਆਈ ਤੇ ਇਹਨਾਂ ਨੌਆਂ ਨੂੰ ਸੱਤ ਸੱਤ ਸਾਲ ਦੀ ਕੈਦ ਸੁਣਾਈ ਗਈ ਸੀਗੀ। ਉਹਨਾਂ ਵੇਲਿਆਂ ਦੇ ਵਿੱਚ ਗਿਆਨੀ ਕਰਤਾਰ ਸਿੰਘ ਦੇ ਬਹੁਤ ਚੰਗੇ ਤਾਲੁਕਾਤ ਜਿਹੜੇ ਸੀ ਮਹਾਰਾਜਾ ਪਟਿਆਲਾ ਦੇ ਨਾਲ ਬਣ ਚੁੱਕੇ ਸਨ। ਉਹਨਾਂ ਦੇ ਕਹਿਣ ਦੇ ਉੱਤੇ ਫਿਰ ਮਹਾਰਾਜਾ ਪਟਿਆਲਾ ਨੇ ਇਹਨਾਂ ਨੌ ਦੇ ਨੌ ਸੱਜਣਾਂ ਨੂੰ ਜਿਹੜਾ ਸੀਗਾ ਉਹ ਮਾਫ ਕਰ ਦਿੱਤਾ ਸੀਗਾ। ਪਰ ਇਹ ਤਾਰੀਖ ਦੀ ਇੱਕ ਬਹੁਤ ਵੱਡੀ ਘਟਨਾ ਹੈ, ਪੰਜਾਬੀ ਸੂਬਾ ਐਜੀਟੇਸ਼ਨ ਦੀ ਬਹੁਤ ਵੱਡੀ ਘਟਨਾ ਹੈ ਕਿ ਜਵਾਹਰ ਲਾਲ ਨਹਿਰੂ ਜਿਹੜਾ ਸਿਆਸਤ ਦੇ ਲਈ ਧਾਰਮਿਕ ਸਥਾਨ ਵਰਤਣ ਵਾਸਤੇ ਆਇਆ ਸੀਗਾ, ਕਿਵੇਂ ਉਹ ਬੇਰੰਗ ਲਿਫਾਫੇ ਦੇ ਨਾਲ ਵਾਂਗ ਵਾਪਸ ਭੇਜਿਆ ਗਿਆ, ਉਹਨੂੰ ਬੋਲਣ ਨਹੀਂ ਦਿੱਤਾ ਗਿਆ ਤੇ ਉਹਦੇ ਸਾਹਮਣੇ ਮਾਈਕ ਸੀ ਜਿਹੜਾ ਉਹ ਉਠਾ ਲਿਆ ਗਿਆ ਸੀਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।